ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਤਾ ਗੁਰਪ੍ਰੀਤ ਸਿੰਘ ਭੁੱਚਰ ਦੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਵਜੋਂ ਤਾਜਪੋਸ਼ੀ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਮਾਨਸਾ ਵਿੱਚ ਵਿਸ਼ੇਸ਼ ਪਹੁੰਚ ਹੋਈ। ਇਸ ਮੌਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਨਵੇਂ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਭੁੱਚਰ ਨੇ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ, ਵਰਕਰਾਂ ਅਤੇ ਸਮਰਥਕਾਂ ਦਾ ਦਿਲੋਂ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਇਹ ਜ਼ਿੰਮੇਵਾਰੀ ਉਹਨਾਂ ਲਈ ਸਨਮਾਨ ਹੈ ਅਤੇ ਉਹ ਜ਼ਿਲ੍ਹੇ ਦੇ ਵਿਕਾਸ ਲਈ ਪੂਰੀ ਤਨਦੇਹੀ ਨਾਲ ਕੰਮ ਕਰਨਗੇ, ਤਾਂ ਜੋ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਿਆ ਜਾ ਸਕੇ।
ਕਰਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਨਾਲ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮਾਤਾ ਹਰਪਾਲ ਜੀ ਕੌਰ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ, ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਐਮਐਲਏ ਬਾਈ ਗੁਰਪ੍ਰੀਤ ਸਿੰਘ ਬਣਾਵਾਲੀ ਸਾਹਿਬ ਜੀ ਤੇ ਪ੍ਰਿੰਸੀਪਲ ਬੁੱਧਰਾਮ ਜੀ ਸਭ ਦਾ। ਇਹ ਇੱਕ ਵੱਡਾ ਭੁਲੇਖਾ ਮਤਲਬ ਪਾਰਟੀ ਨੇ ਮਨਾਂ ਵਿੱਚੋਂ ਕੱਢਿਆ ਵੀ ਮਿਹਨਤ ਕਰਨ ਵਾਲੇ ਵਰਕਰਾਂ ਨੂੰ ਅਹੁਦੇ ਨਹੀਂ ਮਿਲਦੇ। ਮਤਲਬ ਤੁਸੀਂ ਸਾਰੇ ਸਾਡੇ ਪੱਤਰਕਾਰ ਸਾਥੀ ਹੋ, ਭਾਵੇਂ ਸਾਡੇ ਵਰਕਰ ਨੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਤੱਪੜ ਵਿਛਾਉਣ ਵਾਲਿਆਂ 'ਚੋਂ ਹੀ ਪੈਦਾ ਹੋਏ ਹਾਂ ਤੇ ਕੁਰਸੀਆਂ ਲਾਉਣ ਵਾਲਿਆਂ 'ਚੋਂ ਹੀ ਪੈਦਾ ਹੋਏ ਹਾਂ। ਤੇ ਅੱਜ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਨੇ ਜਿਸ ਇੱਕ ਨਿਮਾਣੇ ਜਿਹੇ ਵਰਕਰ ਨੂੰ ਮਤਲਬ ਬਹੁਤ ਵੱਡੇ ਅਹੁਦੇਦਾਰ ਨਾਲ ਸਤਿਕਾਰ ਦਿੱਤਾ ਹੈ ਤੇ ਪੂਰੀ ਤਨਦੇਹੀ ਨਾਲ ਆਪਾਂ ਸੇਵਾ ਕਰਾਂਗੇ। ਜਿਸ ਤਰ੍ਹਾਂ ਵੀ ਜ਼ਿੰਮੇਵਾਰੀ ਮਿਲੀ ਆ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਅਸੀਂ ਸਾਰੇ ਮਿਲ ਬੈਠ ਕੇ ਜੋ ਵੀ ਜਿੰਨਾ ਲੋਕਾਂ ਦੇ ਕੰਮ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਸਭ ਦਾ, ਤੁਹਾਡੇ ਪਹੁੰਚਣ ਵਾਲੇ ਸਾਥੀਆਂ ਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਆਹੀ ਵਧਾਈ ਦੇਵਾਂਗੇ ਵੀ ਸਾਡੇ ਆਮ ਘਰਾਂ ਚੋਂ ਉੱਠ ਕੇ ਬੱਚਿਆਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ ਨੇ, ਸਾਨੂੰ ਇਹੀ ਖੁਸ਼ੀ ਬਹੁਤ ਜ਼ਿਆਦਾ ਆ। ਕੋਈ ਰਿਸ਼ਤੇਦਾਰੀ ਨਹੀਂ, ਕੋਈ ਕੋਈ ਉਹ ਨਹੀਂ, ਆਮ ਘਰਾਂ ਚੋਂ ਉੱਠ ਕੇ ਬੱਚੇ ਕੰਮ ਕਰਦੇ ਸੀ, ਉਹਨਾਂ ਨੂੰ ਅੱਜ ਚੇਅਰਮੈਨੀਆਂ ਮਿਲ ਰਹੀਆਂ। ਸਹੀ ਸਹੀ ਕੰਮ ਕਰਨਗੇ ਬੱਚੇ, ਬਚਾਉਣਗੇ ਪੰਜਾਬ ਨੂੰ, ਜਿਹੜਾ ਪੰਜਾਬ ਰੰਗਲਾ ਪੰਜਾਬ।